ਇੱਥੋਂ ਮੇਰੀ ਦਾੜ੍ਹੀ ਫੜੀ, ਤਿੰਨ ਚਾਰ ਮੁੱਕੇ ਮੇਰੇ ਮਾਰੇ। ਨਾਲ ਦੀ ਨਾਲ ਮੁਨਸ਼ੀ ਉੱਠ ਕੇ ਘੁੰਮ ਕੇ ਆ ਗਿਆ। ਮੇਰੇ ਵਾਲਾਂ ਤੋਂ ਫੜ ਫੜ, ਜੂੜੇ ਤੋਂ ਫੜ ਫੜ ਮੈਨੂੰ ਕੁੱਟਿਆ। ਕੋਈ ਕੂਹਣੀ ਨਾਲ ਮਾਰੀ ਜਾਂਦਾ, ਕੋਈ ਘਸੁੰਨਾਂ ਨਾਲ ਮਾਰੀ ਜਾਂਦਾ। ਮੈਨੂੰ ਬਹੁਤ ਨਜਾਇਜ਼ ਕੁੱਟਿਆ। ਬਸ ਮੈਨੂੰ ਚਿੱਟੇ ਦੇ ਖਿਲਾਫ ਬੋਲਣਾ ਬਹੁਤ ਜ਼ਿਆਦਾ ਮਹਿੰਗਾ ਪੈ ਗਿਆ ਉੱਥੇ। ਜਿਵੇਂ ਕੋਈ ਮੈਂ ਉਹਨਾਂ ਦੀ ਦੁੱਖ ਦੀ ਰਗ ਤੇ ਹੱਥ ਲਾਤਾ ਹੋਵੇ, ਉਹਨਾਂ ਨੂੰ ਇਸ ਤਰ੍ਹਾਂ ਲੱਗਿਆ। ਬਾਅਦ ਵਿੱਚ ਉਹ ਕਹਿੰਦਾ ਸੀ, ਕਹਿੰਦਾ ਹਾਲੇ ਮੇਰੇ ਡਾਂਗ ਹੱਥ ਨਹੀਂ ਲੱਗੀ, ਜੇ ਡਾਂਗ ਹੱਥ ਲੱਗ ਜਾਂਦੀ ਤਾਂ ਹੋ ਸਕਦਾ ਕਹਿੰਦਾ ਮੈਂ ਵੱਡਾ ਕੰਮ ਕਰ ਦਿੰਦਾ, ਕਹਿੰਦਾ ਅੱਜ ਇਹਦੇ ਨਾਲ।
ਤੁਸੀਂ ਪਰ ਇਸ ਦੌਰਾਨ ਉਹਨੂੰ ਪੁੱਛਿਆ ਨਹੀਂ ਵੀ ਯਾਰ ਮੇਰਾ ਕਸੂਰ ਤਾਂ ਦੱਸੋ ਕੀ ਹੈ?
ਮੈਂ ਬਾਰ-ਬਾਰ ਪੁੱਛਦਾ ਰਿਹਾ ਜੀ, ਮੇਰਾ ਕਸੂਰ ਤਾਂ ਕੀ ਹੈ? ਕਹਿੰਦਾ ਤੈਨੂੰ ਦੱਸਦੇ ਆ, ਕਹਿੰਦਾ ਤੈਨੂੰ ਜਿਹੜਾ ਤੂੰ ਮੇਰੇ ਸਵਾਲ ਜਵਾਬ ਕਰਦਾ ਨਾ, ਤੈਨੂੰ ਬਣਾਉਣਾ ਮੈਂ ਲੀਡਰ ਕਹਿੰਦਾ। ਇੱਕ ਉੱਥੇ ਚਾਹ ਬਣਾਉਣ ਵਾਲਾ ਸੀਗਾ, ਪ੍ਰਾਈਵੇਟ ਇਹਨਾਂ ਨੇ ਰੱਖਿਆ ਵਾ, ਉਹ ਨਾਲ ਲੱਗਿਆ। ਉਸ ਤੋਂ ਬਾਅਦ ਇਹ ਮੈਨੂੰ ਜਦੋਂ ਮਗਰਲੇ ਕਮਰੇ 'ਚ ਲੈ ਗਏ, ਉੱਥੇ 7-8 ਜਾਣੇ ਸੀਗੇ। ਇਹਦੇ ਕਹਿਣ ਤੇ ਲੱਗੇ ਆ, ਪਹਿਲਾਂ ਨਹੀਂ ਲੱਗੇ। ਮੈਂ ਐਵੇਂ ਤੁਹਾਨੂੰ ਕਹਿਦਾ, ਮਨਜੀਤ ਸਿੰਘ ਨੇ ਆਖਿਆ, ਕਹਿੰਦਾ ਆ ਜਾਓ ਮੁੰਡੇ, ਇਹਨੂੰ ਸਾਲਾ ਬਣਾਈਏ। ਫਿਰ ਉਹਨਾਂ ਨੂੰ ਲੱਗਣਾ ਪਿਆ, ਉਹਨਾਂ ਨੇ ਫਿਰ ਮੈਨੂੰ ਬਹੁਤ ਸਾਰੇ ਜਣਿਆਂ ਨੇ ਰਲ ਕੇ ਕੁੱਟਿਆ। 5 ਕੁ ਵਜੇ ਦਾ ਟਾਈਮ ਸੀ ਤੇ 9:30 ਵਜੇ ਛੱਡਿਆ। ਕਿਤੇ ਉਸ ਕਮਰੇ 'ਚ ਲੈ ਜਾਂਦੇ ਸੀ, ਕਿਤੇ ਚਾਰ ਵਾਰੀ ਤਾਂ ਮੇਰੇ ਤੇ ਲੋਹਣੀਆਂ ਲੈ ਕੇ ਆਇਆ ਇਹ ਬੰਦਾ। ਕੋਈ ਮੈਂ ਬਹੁਤ ਤਕੜਾ ਮੁਜਰਮ ਹੋਵਾਂ, ਮਸਾਂ ਇਹਦੇ ਹੱਥ ਲੱਗਿਆ ਹੋਵਾਂ। ਚਾਰ ਵਾਰੀ ਮੇਰੇ ਤੇ ਲੋਹਣੀਆਂ ਲੈ ਲੈ ਕੇ ਮੈਨੂੰ ਇਹਨੇ ਕੁੱਟਿਆ। ਪੱਗ ਦੇ ਉੱਤੇ ਬੂਟਾਂ ਦੇ ਨਿਸ਼ਾਨ ਸੀ, ਉਹ ਵੀ ਮੈਂ ਸਾਰੀ ਪਬਲਿਕ ਨੂੰ ਤੇ ਡੀਐਸਪੀ ਸਾਹਿਬ ਨੂੰ ਦਿਖਾਤਾ ਸੀ। ਮੈਂ ਕਿਹਾ ਜੀ ਮੈਂ ਝੂਠ ਨਹੀਂ ਬੋਲਦਾ, ਆਹ ਦੇਖ ਲਓ ਉਹਦੇ ਬੂਟਾਂ ਦੇ ਨਿਸ਼ਾਨ ਮੇਰੀ ਪੱਗ ਤੇ। ਬੇਟਾ ਸੀਗਾ ਬਾਹਰ ਖੜਾ, ਫਿਰ ਉਹ ਦਵਾ ਦਵ ਉਹਨੇ ਫੋਨ ਕੀਤੇ। ਉਸ ਤੋਂ ਬਾਅਦ ਜਦੋਂ ਇਕੱਠ ਹੋ ਗਿਆ ਤਾਂ ਜਾ ਕੇ ਮੇਰੀ ਜਾਨ ਬਚੀ, ਨਹੀਂ ਤਾਂ ਮੈਨੂੰ ਐਂ ਲੱਗਦਾ ਸੀ ਵੀ ਜਿਵੇਂ ਗੋਨਿਆਂ ਵਾਲਾ ਕਾਂਡ ਹੋ ਕੇ ਹਟਿਆ ਇੱਕ ਦੋ ਦਿਨ ਪਹਿਲਾਂ, ਉਹੀ ਮੇਰੇ ਨਾਲ ਹੋਣਾ ਸੀਗਾ। ਉਹ ਚਿੱਟੇ ਬਾਰੇ ਉਹ ਸੁਣ ਨਹੀਂ ਸਕੇ, ਜਿਵੇਂ ਬਸ ਉਹਨਾਂ ਨੂੰ ਐਂ ਹੀ ਹੋ ਗਿਆ ਵੀ ਜਿਵੇਂ ਵੀ ਇਹਨੇ ਕਿਉਂ ਕਿਹਾ ਹਾਂ, ਚਿੱਟਾ ਵਿਕਦਾ, ਵਿਕਦਾ ਸ਼ਰੇਆਮ ਹੈ ਜੀ ਉੱਥੇ, ਸ਼ਰੇਆਮ ਵਿਕਦਾ।
ਵੀ ਮੇਰੇ ਇਲਾਕੇ 'ਚ ਚਿੱਟਾ
ਤੁਸੀਂ ਹੁਣ ਵੀ ਚੱਲ ਵੜੋ ਤਾਂ ਹੁਣ ਵੀ ਉੱਥੇ ਨਸ਼ੇ ਨਾਲ ਡੱਕੇ ਐਂ ਤੁਰੇ ਫਿਰਦੇ ਆ ਤੇ ਕੁੜੀਆਂ ਬੁੜੀਆਂ ਦਾ ਲੰਘਣਾ ਟੱਪਣਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ।
ਕਿਹੜਾ ਏਰੀਆ ਇਹ, ਕਿਹੜਾ?
ਅਮਰਪੁਰਾ ਬਸਤੀ, ਗਲੀ ਨੰਬਰ 3, ਮੇਨ ਰੋਡ ਤੇ ਮੈਂ ਰਹਿੰਦਾ, ਉੱਥੇ ਹੀ ਮੇਰੀ ਸ਼ਾਪ ਆ। ਮੈਂ ਉੱਥੇ ਬੈਠਾ ਇਹ ਸਾਰਾ ਕੁਝ ਦੇਖਦਾ ਰਹਿੰਦਾ। ਸਾਡੇ ਮੁਹੱਲੇ ਦੇ ਵਿੱਚ ਇਹ ਵੀ ਰੌਲਾ ਵੀ ਇਹ ਬਕਵਾਉਂਦਾ ਸ਼ਰੇਆਮ, ਇਹਨੇ ਸਿਰ ਤੇ ਹੱਥ ਰੱਖਿਆ ਵਾ ਜਿਹੜੇ ਵੇਚਦੇ ਆ ਨਸ਼ਾ।
ਉਹਨੂੰ ਜੀ ਮਨਜੀਤ ਸਿੰਘ ਨੂੰ ਲਾਈਨ ਹਾਜ਼ਰ ਕਰ ਦਿੱਤਾ ਹੈਗਾ।
ਜੀ।
ਉਹਦੀ ਵੱਖਰੇ ਤੌਰ ਤੇ ਉਹਦੀ ਇਨਕੁਆਇਰੀ ਹੋ ਰਹੀ ਹੈ ਜੀ।
ਪੁਲਿਸ ਪ੍ਰਸ਼ਾਸਨ ਲੋਕਾਂ ਦੀ ਰਾਖੀ ਦੇ ਲਈ ਹੁੰਦੀ ਆ, ਲੋਕਾਂ ਦੀ ਰੱਖਿਆ ਦੇ ਲਈ ਹੁੰਦੀ ਆ, ਪਰ ਜਦੋਂ ਰਾਖੀ ਕਰਨ ਵਾਲੇ ਆਮ ਲੋਕਾਂ ਤੇ ਤਸ਼ੱਦਦ ਬਿਨਾਂ ਕਿਸੇ ਕਸੂਰ ਤੋਂ ਕਰਨ ਲੱਗ ਜਾਣ ਤਾਂ ਫਿਰ ਉਸ ਵੇਲੇ ਤੁਸੀਂ ਪੁਲਿਸ ਨੂੰ ਕੀ ਕਹੋਗੇ? ਘਟਨਾ ਬਠਿੰਡਾ ਦੀ ਵਰਧਮਾਨ ਚੌਂਕੀ ਦੀ ਆ। ਜਦ ਕਿਸੇ ਸ਼ਿਕਾਇਤ ਦੇ ਲਈ ਸ਼ਿਕਾਇਤਕਰਤਾ ਉੱਥੇ ਪਹੁੰਚਦੇ ਨੇ, ਉਸੇ ਦੌਰਾਨ ਕਿਸੇ ਤਰ੍ਹਾਂ ਦੀ ਗੱਲਬਾਤ ਹੁੰਦੀ ਆ ਤਾਂ ਗੱਲਬਾਤ ਦੇ ਵਿੱਚ ASI ਇੰਨੇ ਕੁ ਬੌਖਲਾ ਜਾਂਦੇ ਨੇ, ਬੌਖਲਾਹਟ ਦੇ ਵਿੱਚ ਆ ਜਾਂਦੇ ਨੇ ਕਿ ਸ਼ਿਕਾਇਤਕਰਤਾ ਦੀ ਧੂਕੜੀਸ ਕੀਤੀ ਜਾਂਦੀ ਆ, ਸ਼ਿਕਾਇਤਕਰਤਾ ਦੀ ਕੁੱਟਮਾਰ ਜਿਹੜੀ ਆ ਉਹ ਕੀਤੀ ਜਾਂਦੀ ਆ। ਸ਼ਿਕਾਇਤਕਰਤਾ ਇਸ ਵੇਲੇ ਮੇਰੇ ਨਾਲ ਨੇ, ਬਾਈ ਜੀ ਹੋਰੇ ਬਠਿੰਡਾ ਦੇ ਰਹਿਣ ਵਾਲੇ ਨੇ। ਪੂਰਾ ਮਸਲਾ ਕੀ ਹੈ ਬਾਈ ਹੋਰਾਂ ਤੋਂ ਜਾਣਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਜ਼ਰੂਰ ਦੱਸ ਦਿਓ।
ਮੇਰਾ ਨਾਮ ਆ ਜੀ ਅਮਨਦੀਪ ਸਿੰਘ, ਨਿਕਨੇਮ ਆ ਕੋਚੀ।
ਕੋਚੀ ਜੀ, ਕੀ ਮਸਲਾ ਆ ਪੂਰਾ, ਕੀ ਘਟਨਾ ਵਾਪਰਦੀ ਆ? ਤੁਸੀਂ ਪੁਲਿਸ ਚੌਂਕੀ ਦੇ ਵਿੱਚ ਪਹੁੰਚਦੇ ਹੋ, ਕੀ ਮਸਲਾ ਪੂਰਾ?
ਮਸਲਾ ਇਹ ਸੀ ਜੀ, ਬੇਟਾ ਤੇ ਭਾਣਜਾ ਜਿੰਮ ਜਾ ਰਹੇ ਸੀਗੇ ਤੇ ਜਿੰਮ ਜਾਂਦਿਆਂ ਨਾ ਆਟੋ ਵਾਲੇ ਨਾਲ ਫੇਟ ਹੋ ਗਈ। ਉਹਨੇ ਇੱਕਦਮ ਮੋੜਤਾ ਤੇ ਉਹ ਆਟੋ ਵਾਲੇ ਨੇ, ਨਸ਼ਈ ਸੀਗਾ ਆਟੋ ਵਾਲਾ, ਉਹਨੇ ਨਾਲ ਦੀ ਨਾਲ ਤਿੰਨ ਚਾਰ ਜਣੇ ਲੜਕੇ ਹੋਰ ਬੁਲਾ ਲਏ। ਉਹ ਬੱਚਿਆਂ ਨੂੰ ਧਮਕੀ ਦੇਣ ਲੱਗ ਗਿਆ। ਬੇਟੇ ਨੇ 100 ਨੰਬਰ ਤੇ ਫੋਨ ਕੀਤਾ PCR ਵਾਲੇ ਨੂੰ। PCR ਆ ਗਿਆ, ਉਹ ਕਹਿੰਦਾ ਜਾਓ ਤੁਸੀਂ ਚੌਂਕੀ ਜਾਓ, ਕਹਿੰਦਾ ਉੱਥੇ ਜਾ ਕੇ ਕੰਪਲੇਂਟ ਕਰਾਓ। ਚਲੋ ਬੇਟਾ ਘਰੇ ਆ ਗਿਆ, ਸੱਟਾਂ ਲੱਗੀਆਂ ਹੋਈਆਂ ਸੀ, ਮੈਂ ਨਾਲ ਲੈ ਜਾ ਕੇ ਚੌਂਕੀ ਚਲਿਆ ਗਿਆ।
ਚੌਂਕੀ ਵਾਲੇ ਮੈਂ ਗੱਲ ਕਰ ਹੀ ਰਿਹਾ ਸੀ, ਮੇਰੇ ਸਾਹਮਣੇ ASI ਆਪਣੇ ਚੌਂਕੀ ਇੰਚਾਰਜ ਮਨਜੀਤ ਸਿੰਘ ਬੈਠਾ ਸੀ, ਨਾਲ ਹੀ ਮੁਨਸ਼ੀ ਬੈਠਾ ਸੀਗਾ।
ਜੀ।
ਹਲੇ ਮੈਂ ਗੱਲ ਕਰ ਹੀ ਰਿਹਾ ਸੀਗਾ, ਗੱਲ ਕਰਦਿਆਂ ਕਰਦਿਆਂ ਮੈਂ ਉਹਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਮੇਰੀ ਇੱਕ ਬੇਨਤੀ ਆ ਵੀ ਸਾਡੇ ਮੁਹੱਲੇ ਦੇ ਵਿੱਚ ਚਿੱਟੇ ਵਾਲੇ ਮਤਲਬ ਕਿ ਚਿੱਟਾ ਲਾ ਕੇ ਬਹੁਤ ਜ਼ਿਆਦਾ ਪਰੇਸ਼ਾਨ ਕਰੀ ਬੈਠੇ ਨੇ।
ਹਾਂ।
ਚਿੱਟਾ ਲਾ ਕੇ ਤਿੰਨ ਤਿੰਨ ਚਾਰ ਚਾਰ ਜਾਣੇ ਮੋਟਰਸਾਈਕਲਾਂ 'ਤੇ ਚੜ੍ਹੇ ਫਿਰਦੇ ਆ, ਸ਼ਰੇਆਮ ਨੰਗੀਆਂ ਕਿਰਪਾਨਾਂ ਗੰਡਾਸੇ ਲਈ ਫਿਰਦੇ ਆ। ਬੇਨਤੀ ਕੀਤੀ ਵੀ ਤੁਸੀਂ ਗੇੜਾ ਮਾਰ ਲਿਆ ਕਰੋ ਇੱਕ ਅੱਧਾ। ਉਹ ਕਹਿੰਦਾ ਮੈਂ ਰੋਜ਼ ਗੇੜਾ ਮਾਰਦਾ।
ਹੂੰ
ਮੈਂ ਕਿਹਾ ਜੀ ਮੇਰੀ ਸ਼ੋਪ ਹੈ ਇੱਥੇ, ਸ਼ੋਅਰੂਮ ਆ ਮੇਰਾ ਗਲੀ ਨੰਬਰ 3 ਦੇ ਵਿੱਚ, ਮੈਂ ਸਵੇਰੇ 9 ਵਜੇ ਬਹਿ ਜਾਂਦਾ, ਰਾਤ ਨੂੰ 9 ਵਜੇ ਤੱਕ ਬੈਠਾ ਹੁੰਦਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਤੁਸੀਂ ਗੇੜਾ ਮਾਰਿਆ।
ਹੂੰ
ਉਹ ਫਿਰ ਉਹ ਤੋਂ ਬਾਅਦ ਉਹ ਦਹਿਸ਼ਤ 'ਚ ਆ ਗਿਆ, ਕਹਿੰਦਾ ਮੈਂ ਤੇਰਾ ਦਰਵਾਜ਼ਾ ਖੜਕਾ ਕੇ ਜਾਇਆ ਕਰਾਂ ਵੀ ਮੈਂ ਆ ਗਿਆ। ਮੈਂ ਕਿਹਾ ਬਾਈ ਮੈਂ ਤਾਂ ਤੈਨੂੰ ਇਹੋ ਜਿਹੀ ਗੱਲ ਕਹੀ ਨਹੀਂ।
ਅੱਛਾ।
ਜਦੋਂ ਮੈਂ ਇਸ ਤਰ੍ਹਾਂ ਆਖਿਆ ਬਾਈ ਮੈਂ ਤਾਂ ਤੈਨੂੰ ਇਹੋ ਜਿਹੀ ਗੱਲ ਕਹੀ ਨਹੀਂ, ਉਹ ਕਹਿੰਦਾ ਤੂੰ ਮੈਨੂੰ ਤੂੰ ਤੜਾਕ 'ਤੇ ਆ ਗਿਆ ਓਏ। ਬਸ ਉਹ ਤੋਂ ਬਾਅਦ ਉਹਨੇ ਪਤਾ ਨਹੀਂ ਉਹਨੂੰ ਕੀ ਹੋਇਆ, ਉੱਠ ਕੇ ਇੱਥੋਂ ਮੇਰੀ ਦਾੜ੍ਹੀ ਫੜੀ, ਤਿੰਨ ਚਾਰ ਮੁੱਕੇ ਮੇਰੇ ਮਾਰੇ, ਨਾਲ ਦੀ ਨਾਲ ਮੁਨਸ਼ੀ ਉੱਠ ਕੇ ਘੁੰਮ ਕੇ ਆ ਗਿਆ।
ਹੂੰ ਹਾਂ,
ਫਿਰ ਉਹ ਤੋਂ ਬਾਅਦ ਗਾਲਾਂ ਕੱਢਦੇ ਕੱਢਦੇ ਮੈਨੂੰ ਕੁੱਟਦੇ ਮਾਰਦੇ ਉਹ ਤੇ ਬਾਹਰਲੇ ਵਿਹੜੇ 'ਚ ਲੈ ਗਏ, ਜਿਵੇਂ ਮੁਨਸ਼ੀ ਵਾਲੇ, ਹਾਂਜੀ ਮੁਨਸ਼ੀ ਵਾਲੇ ਕਮਰੇ 'ਚੋਂ।
ਬਾਹਰ ਹੈ ਵਿਹੜਾ ਜਿਹਾ। ਹਾਂ। ਹੂੰ
ਉੱਥੇ ਮੇਰੀ ਇਹਨਾਂ ਨੇ ਇੰਨੀ ਕੁੱਟਮਾਰ ਕੀਤੀ, ਨਾਲ ਹੀ ਇੱਕ ਉਹ ਚਾਹ ਵਾਲਾ ਸੀ, ਉਹਨੇ ਦਵਾ ਦਵ ਗੇਟ ਬੰਦ ਕਰਤੇ ਸਾਰੇ, ਨਾਲ ਹੀ ਉਹ ਲੱਗ ਗਏ।
ਹਾਂ ਹਾਂ।
ਕੁੱਟਮਾਰ ਕਰਦਿਆਂ ਕਰਦਿਆਂ ਮੇਰੀ ਪੱਗ ਉਤਰ ਗਈ, ਪੱਗ ਉਤਰ ਗਈ ਤਾਂ ਮੈਂ ਉਹਨੇ ਪੈਰਾਂ ਦੇ ਵਿੱਚ ਹੀ ਮੇਰੀ ਪੱਗ ਲਤੜਤੀ ਅਤੇ ਨਾਲ ਹੀ ਮੈਨੂੰ ਕੁੱਟਦੇ ਮਾਰਦੇ ਘੜੀਸਦੇ ਉਹ ਦੂਸਰੇ ਜਮਾਂ ਲਾਸਟ ਵਾਲੇ ਕਮਰੇ ਤੱਕ ਲੈ ਗਿਆ।
ਹੂੰ ਹੂੰ ਹੂੰ
ਉੱਥੇ ਲਿਜਾ ਕੇ ਮੈਨੂੰ ਫੇਰ ਉਹਨੇ ਕੁੱਟਮਾਰ ਸ਼ੁਰੂ ਕਰਤੀ, ਮੇਰੇ ਵਾਲਾਂ ਤੋਂ ਫੜ ਫੜ, ਜੂੜੇ ਤੋਂ ਫੜ ਫੜ ਮੈਨੂੰ ਕੁੱਟਿਆ।
ਜੀ।
ਕੋਈ ਕੂਹਣੀ ਨਾਲ ਮਾਰੀ ਜਾਂਦਾ, ਕੋਈ ਘਸੁੰਨਾਂ ਨਾਲ ਮਾਰੀ ਜਾਂਦਾ, ਮੈਨੂੰ ਬਹੁਤ ਨਜਾਇਜ਼ ਕੁੱਟਿਆ।
ਹਾਂ।
ਬਸ ਮੈਨੂੰ ਚਿੱਟੇ ਦੇ ਖਿਲਾਫ ਬੋਲਣਾ ਬਹੁਤ ਜ਼ਿਆਦਾ ਮਹਿੰਗਾ ਪੈ ਗਿਆ ਉੱਥੇ। ਮੇਨ ਗੱਲ ਹੋ ਗਈ ਵੀ ਮੈਂ ਚਿੱਟੇ ਦੇ ਖਿਲਾਫ ਬੋਲ ਬੈਠਾ ਅਤੇ ਉਹਨੂੰ ਇਸੇ ਗੱਲ ਦਾ ਗੁੱਸਾ ਲੱਗਿਆ ਜੀ।
ਹੂੰ ਹੂੰ ਤੁਸੀਂ ਗੱਲ ਸਿਰਫ ਇੰਨੀ ਕਰੀ ਸੀ ਕਿ ਚਿੱਟੇ ਵਾਲਿਆਂ ਦੀ ਬਹੁਤ ਜ਼ਿਆਦਾ ਭਾਈ ਗੁੰਡਾਗਰਦੀ ਹੈ, ਤੁਸੀਂ ਉਹ ਨਿਗਾਹ ਮਾਰਿਆ ਕਰੋ, ਗੇੜਾ ਛੇੜਾ ਰੱਖਿਆ ਕਰੋ।
ਹਾਂ, ਕਦੇ ਕਦਾਈ ਗੇੜਾ ਮੈਂ ਇਹੀ ਆਖਿਆ।
ਇਹ ਤੁਸੀਂ ASI ਸਾਹਿਬ ਨੂੰ ਗੱਲ ਕਹੀ, ਤਾਂ ਉਸ ਤੋਂ ਬਾਅਦ ASI ਸਾਹਿਬ ਨੂੰ ਇਸ ਚੀਜ਼ ਦਾ ਦੁੱਖ ਲੱਗਿਆ।
ਹਾਂਜੀ, ਉਹਨਾਂ ਨੂੰ ਬਿਲਕੁਲ ਦੁੱਖ ਲੱਗਿਆ ਜੀ, ਜਿਵੇਂ ਕੋਈ ਮੈਂ ਉਹਨਾਂ ਦੀ ਦੁੱਖ ਦੀ ਰਗ 'ਤੇ ਹੱਥ ਲਾਤਾ ਹੋਵੇ, ਉਹਨਾਂ ਨੂੰ ਇਸ ਤਰ੍ਹਾਂ ਲੱਗਿਆ।
ਹਾਂ ਹਾਂ।
ਜਦੋਂ ਮੈਂ ਚਿੱਟੇ ਦੀ ਗੱਲ ਕੀਤੀ ਤਾਂ ਜਿਵੇਂ ਬੁਖਲਾ ਗਏ, ਬਸ ਉਸ ਤੋਂ ਬਾਅਦ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਕੀ ਹੋ ਗਿਆ। ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ, ਨਜਾਇਜ਼ ਕੁੱਟਿਆ ਮੈਨੂੰ।
ਕਿੰਨੇ ਕਿੰਨੇ ਜਾਣੇ ਸੀ? ਜਿਵੇਂ ਇੱਕ ਤਾਂ ਮੁੰਸ਼ੀ ਸੀ, ASI ਸਾਹਿਬ ਖੁਦ ਸੀ, ਤੇ ਹੋਰ ਵੀ ਨਾਲ ਤੇ ਸੀ?
ਇੱਕ ਮੁਨਸ਼ੀ ਸੀਗਾ ਨਾਲ ਹੀ ਜਿਹੜਾ ਲੱਗਿਆ ਸੀਗਾ ਇਹਦੇ ਚੌਂਕੀ ਇੰਚਾਰਜ ਦੇ, ਇੱਕ ਉੱਥੇ ਚਾਹ ਬਣਾਉਣ ਵਾਲਾ ਸੀਗਾ ਪ੍ਰਾਈਵੇਟ ਇਹਨਾਂ ਨੇ ਰੱਖਿਆ ਵਾ, ਉਹ ਨਾਲ ਲੱਗਿਆ।
ਹਾਂ। ਅੱਛਾ। ਹਾਂ।
ਉਹ ਤੋਂ ਬਾਅਦ ਇਹ ਮੈਨੂੰ ਜਦੋਂ ਮਗਰਲੇ ਕਮਰੇ 'ਚ ਲੈ ਗਏ, ਉੱਥੇ 7-8 ਜਾਣੇ ਸੀਗੇ।
ਹੂੰ ਅੱਛਾ।
ਉਹ ਸੱਤੇ ਅੱਠੇ ਜਾਣੇ ਮਤਲਬ ਕਿ ਇਹਦੇ ਕਹਿਣ 'ਤੇ ਲੱਗੇ ਆ, ਪਹਿਲਾਂ ਨਹੀਂ ਲੱਗੇ। ਮੈਂ ਐਵੇਂ ਤੁਹਾਨੂੰ ਕਹਿ ਦਾਂ, ਜਦੋਂ ਇਹਨੇ ਆਖਿਆ ਆ ਜਾਓ ਮੁੰਡਿਓ ਇਹਨੂੰ ਸਾਲਾ ਬਣਾਈਏ, ਇਹ ਸ਼ਬਦ ਉਹਨੇ ਮਨਜੀਤ ਸਿੰਘ ਨੇ ਆਖਿਆ, ਕਹਿੰਦਾ ਆ ਜਾਓ ਮੁੰਡਿਓ ਇਹਨੂੰ ਸਾਲਾ ਬਣਾਈਏ।
ਇਹ ਸ਼ਬਦ ASI Manjeet Singh ਨੇ। ਹਾਂ।
ਫਿਰ ਉਹਨਾਂ ਨੂੰ ਲੱਗਣਾ ਪਿਆ, ਉਹਨਾਂ ਨੇ ਫਿਰ ਮੈਨੂੰ ਬਹੁਤ ਸਾਰੇ ਜਣਿਆਂ ਨੇ ਰਲ ਕੇ ਕੁੱਟਿਆ।
ਤੁਸੀਂ ਪਰ ਇਸ ਦੌਰਾਨ ਉਹਨੂੰ ਪੁੱਛਿਆ ਨਹੀਂ ਵੀ ਯਾਰ ਮੇਰਾ ਕਸੂਰ ਤਾਂ ਦੱਸੋ ਕੀ ਹੈ?
ਮੈਂ ਵਾਰ-ਵਾਰ ਪੁੱਛਦਾ ਰਿਹਾ ਜੀ ਮੇਰਾ ਕਸੂਰ ਤਾਂ ਕੀ ਹੈ?
ਹਾਂ।
ਕਹਿੰਦਾ ਤੈਨੂੰ ਦੱਸਦੇ ਆ, ਕਹਿੰਦਾ ਤੂੰ ਤਾਂ ਤੈਨੂੰ ਜਿਹੜਾ ਤੂੰ ਮੇਰੇ ਸਵਾਲ ਜਵਾਬ ਕਰਦਾ ਨਾ, ਤੈਨੂੰ ਬਣਾਉਣਾ ਮੈਂ ਲੀਡਰ ਕਹਿੰਦਾ। ਬਸ ਉਹਨੇ ਇੱਦਾਂ ਹੀ ਕਰਦੇ ਕਰਦੇ ਬਹੁਤ ਨਜਾਇਜ਼ ਮੈਨੂੰ ਕੁੱਟਿਆ। ਫਿਰ ਉਹ ਬੇਟਾ ਸੀਗਾ ਬਾਹਰ ਖੜ੍ਹਾ, ਫਿਰ ਉਹ ਦਵਾ ਦਵ ਉਹਨੇ ਫੋਨ ਕੀਤੇ।
ਹੂੰ
ਉਹ ਤੋਂ ਬਾਅਦ ਜਦੋਂ ਇਕੱਠ ਹੋ ਗਿਆ ਤਾਂ ਜਾ ਕੇ ਮੇਰੀ ਜਾਨ ਬਚੀ, ਨਹੀਂ ਤਾਂ ਮੈਨੂੰ ਐਂ ਲੱਗਦਾ ਸੀ ਵੀ ਜਿਵੇਂ ਗੋਨਿਆਂ ਵਾਲਾ ਕਾਂਡ ਹੋ ਕੇ ਹਟਿਆ ਇੱਕ ਦੋ ਦਿਨ ਪਹਿਲਾਂ, ਉਹੀ ਮੇਰੇ ਨਾਲ ਹੋਣਾ ਸੀਗਾ।
ਹੂੰ ਤੁਸੀਂ ਕਿੰਨੇ ਜਣੇ ਗਏ ਸੀ ਸ਼ਿਕਾਇਤ ਇੱਕ ਤੁਸੀਂ ਤੇ ਤੁਹਾਡਾ ਪੁੱਤ?
ਮੈਂ ਤੇ ਮੇਰਾ ਬੇਟਾ ਸੀਗਾ। ਮੇਰੇ ਬੇਟੇ ਨੂੰ ਉਹਨੇ ਬਾਹਰ ਕੱਢਤਾ, ਕਹਿੰਦਾ ਨਹੀਂ ਤੇਰੇ ਵੀ ਛਿੱਤਰ ਪੈਣਗੇ, ਜਦੋਂ ਮੈਨੂੰ ਕੁੱਟਣ ਲੱਗ ਗਿਆ ਬੇਟਾ।
ਚੌਂਕੀ ਚੋਂ ਬਾਹਰ ਕਰਤਾ ਕਰ?
ਹਾਂਜੀ, ਚੌਂਕੀ 'ਚੋਂ, ਉਹ ਕਮਰੇ ਦੇ ਵਿੱਚ ਸੀਗਾ, ਮੁਨਸ਼ੀ ਦੇ ਕਮਰੇ ਦੇ ਵਿੱਚ ਸੀ ਇਹ, ਅਤੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਤੇ, ਨਹੀਂ ਤਾਂ ਤੇਰੇ ਵੀ ਛਿੱਤਰ ਪੈਣਗੇ।
ਹਾਂ ਹਾਂ,
ਉਹਦੇ ਸਾਹਮਣੇ ਹੀ ਮੈਨੂੰ ਕੁੱਟਣ ਲੱਗ ਗਿਆ, ਬੇਟੇ ਦੇ ਸਾਹਮਣੇ।
ਉਹਨੇ ਸਾਹਮਣੇ ਤੁਹਾਨੂੰ
ਹਾਂ, ਅਤੇ ਉਹ ਬੇਟਾ ਫਿਰ ਦਵਾ ਦਵ ਭੱਜ ਕੇ ਬਾਹਰ, ਉਹਨੇ ਆਪਦੇ ਚਾਚੇ ਨੂੰ, ਤਾਏ ਨੂੰ, ਸਾਰਿਆਂ ਨੂੰ, ਮਤਲਬ ਕਿ ਜੋ ਮੇਰੇ ਦੋਸਤ ਨੇ, ਸਾਰਿਆਂ ਨੂੰ ਦਵਾ ਦਵ ਫੋਨ ਕੀਤਾ ਵੀ ਡੈਡੀ ਨੂੰ ਤਾਂ ਸਾਰੀ ਪੁਲਿਸ ਕੁੱਟੀ ਜਾਂਦੀ ਹੈ।
ਕੁਛ ਵਰਤਿਆ ਵੀ ਹਥਿਆਰ ਜਾਂ ਫਿਰ ਸਿੱਧਾ ਮਤਲਬ ਮੁੱਕੀਆਂ ਦੇ ਨਾਲ?
ਨਹੀਂ, ਕੂਹਣੀਆਂ, ਮੁੱਕੀਆਂ, ਥੱਪੜ ਅਤੇ ਮੇਰੇ ਕੇਸਾਂ ਨੂੰ, ਦਾੜ੍ਹੀ ਨੂੰ, ਮਤਲਬ ਕਿ ਐਂ ਖਿੱਚਾ ਧੂਈ ਕੀਤੀ।
ਹਾਂ,
ਅਤੇ ਬਾਅਦ ਵਿੱਚ ਉਹ ਕਹਿੰਦਾ ਸੀ, ਕਹਿੰਦਾ ਹਾਲੇ ਮੇਰੇ ਡਾਂਗ ਹੱਥ ਨਹੀਂ ਲੱਗੀ, ਜੇ ਡਾਂਗ ਹੱਥ ਲੱਗ ਜਾਂਦੀ ਤਾਂ ਹੋ ਸਕਦਾ ਕਹਿੰਦਾ ਮੈਂ ਵੱਡਾ ਕੰਮ ਕਰ ਦਿੰਦਾ ਕਹਿੰਦਾ ਅੱਜ ਇਹਦੇ ਨਾਲ।
ਇਹ ਕੌਣ ਕਹਿੰਦਾ ਸੀ?
ਇਹ ਚੌਂਕੀ ਇੰਚਾਰਜ ਮਨਜੀਤ ਸਿੰਘ।
ਮਨਜੀਤ ਸਿੰਘ।
ਜਦੋਂ ਮੋਹਤਬਰ ਬੰਦੇ ਗਏ ਆ ਸਾਡੇ ਉੱਥੇ ਸਾਰੇ ਜਣੇ, ਜਿਵੇਂ MC ਵਗੈਰਾ ਪਹੁੰਚੇ ਉੱਥੇ, ਦੋ ਤਾਂ MC ਪਹੁੰਚ ਗਏ ਸੀ, ਉਹਨਾਂ ਨੂੰ ਇਹੀ ਕਹਿ ਰਿਹਾ ਸੀ ਇਹ, ਕਹਿੰਦਾ ਵੀ ਮੈਂ ਜੇ ਕਿਤੇ ਡਾਂਗ ਹੱਥ ਲੱਗ ਜਾਂਦੀ ਤਾਂ ਕਹਿੰਦਾ ਅੱਜ ਮੈਂ ਕਹਿੰਦਾ ਕੁਛ ਹੋਰ ਕਰ ਦਿੰਦਾ ਕਹਿੰਦਾ ਇਹਦੇ ਨਾਲ।
ਹਾਂ, ਹੂੰ ਹੂੰ ਹੂੰ। ਪਰ ਐਸਾ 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 ਕੀ ਕਰਤਾ ਜਾਂ ਤੁਸੀਂ ਐਸਾ ਕੀ ਜਿਹੜਾ ਹੈਗਾ ਉਹ ਉਹਨਾਂ ਦੀ ਦੁੱਖ ਦੀ ਰਗ ਛੇੜਤੀ ਜਿਹਦੇ ਨਾਲ ਉਹ ਜਿਹੜੇ ਹੈਗੇ ਆ ਐਡੇ ਬੁਖਲਾਹਟ ਦੇ ਵਿੱਚ ਆ ਗਏ, ਐਡੇ ਔਖੇ ਹੋ ਗਏ ਕਿ ਇੱਕ ਸ਼ਿਕਾਇਤ ਕਰਤਾ ਨੂੰ ਹੀ ਕੁੱਟਣ ਪੈ ਗਏ?
ਦੁੱਖ ਦੀ ਰਗ ਉਹਨਾਂ ਦੀ ਜਿਹੜੀ ਸੀ ਜੀ ਚਿੱਟੇ ਦੀ, ਜਿਹੜਾ ਮੈਂ ਚਿੱਟੇ ਬਾਰੇ ਉਹਨਾਂ ਨੂੰ ਕਹਿ ਬੈਠਾ ਵੀ ਉਹ ਚਿੱਟੇ ਬਾਰੇ ਉਹ ਸੁਣ ਨਹੀਂ ਸਕੇ, ਜਿਵੇਂ ਬਸ ਉਹਨਾਂ ਨੂੰ ਐਂ ਹੋ ਗਿਆ ਵੀ ਜਿਵੇਂ ਵੀ ਇਹਨੇ ਕਿਉਂ ਕਿਹਾ।
ਹੂੰ। ਵੀ ਮੇਰੇ ਇਲਾਕੇ 'ਚ ਚਿੱਟਾ ਵਿਕਦਾ ਕਿਉਂ ਕਿਹਾ?
ਹਾਂ, ਚਿੱਟਾ ਵਿਕਦਾ, ਵਿਕਦਾ ਸ਼ਰੇਆਮ ਹੈ ਜੀ ਉੱਥੇ, ਸ਼ਰੇਆਮ ਵਿਕਦਾ।
ਹਾਂ,
ਤੁਸੀਂ ਹੁਣ ਵੀ ਚੱਲ ਵੜੋ ਤਾਂ ਹੁਣ ਵੀ ਉੱਥੇ ਨਸ਼ੇ ਨਾਲ ਡੱਕੇ ਐਂ ਤੁਰੇ ਫਿਰਦੇ ਆ ਅਤੇ ਕੁੜੀਆਂ ਬੁੜੀਆਂ ਦਾ ਲੰਘਣਾ ਟੱਪਣਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ।
ਕਿਹੜਾ ਏਰੀਆ ਇਹ, ਕਿਹੜਾ ਹੈ?
ਅਮਰਪੁਰਾ ਬਸਤੀ, ਗਲੀ ਨੰਬਰ 3, ਮੇਨ ਰੋਡ 'ਤੇ ਮੈਂ ਰਹਿੰਦਾ, ਉੱਥੇ ਹੀ ਮੇਰੀ ਸ਼ੋਪ ਆ। ਮੈਂ ਉੱਥੇ ਬੈਠਾ ਇਹ ਸਾਰਾ ਕੁਛ ਦੇਖਦਾ ਰਹਿੰਦਾ।
ਉੱਥੇ ਬਿਲਕੁਲ ਸਭ ਕੁਝ ਸ਼ਰੇਆਮ ਚੱਲਦਾ।
ਸ਼ਰੇਆਮ ਚੱਲ ਰਿਹਾ ਜੀ, ਸ਼ਰੇਆਮ।
ਜਦੋਂ ਇਹ ਸ਼ਿਕਾਇਤ ਤੁਸੀਂ ਕੀਤੀ ASI ਸਾਹਿਬ ਨੂੰ ਤਾਂ ਫਿਰ ਬੁਖਲਾਹਟ ਦੇ ਵਿੱਚ ਆ ਗਏ।
ਉਹ ਬੌਖਲਾਹਟ ਦੇ ਵਿੱਚ ਆ ਗਏ।
ਹੂੰ
ਸ਼ਾਇਦ ਮੇਰੇ ਸੁਣਨ 'ਚ ਆਈ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਆਖਿਆ ਸੀ ਵੀ ਨਸ਼ਾ ਬਿਲਕੁਲ ਬੰਦ ਹੋ ਗਿਆ, ਸ਼ਾਇਦ 1 ਤਰੀਕ ਤੋਂ ਬੰਦ ਹੋ ਗਿਆ, ਮੇਰੇ ਸੁਣਨ 'ਚ ਆਈ।
ਹੂੰ। 31 ਮਈ ਤੋਂ ਬਾਅਦ
ਹਾਂ, ਉਹਨੂੰ ਇਸੇ ਗੱਲ ਦਾ ਹੀ ਦੁੱਖ ਲੱਗਿਆ। ਪਰ ਸਾਡੇ ਮੁਹੱਲੇ ਦੇ ਵਿੱਚ ਇਹ ਵੀ ਰੌਲਾ ਵੀ ਇਹ ਬਕਵਾਉਂਦਾ ਸ਼ਰੇਆਮ, ਇਹਨੇ ਸਿਰ 'ਤੇ ਹੱਥ ਰੱਖਿਆ ਵਾ ਜਿਹੜੇ ਵੇਚਦੇ ਆ ਨਸ਼ਾ।
ਫਿਰ ਕਿੰਨਾ ਕਿੰਨਾ ਸਮਾਂ ਇਹ ਕੁੱਟਮਾਰ, ਕਿੰਨਾ ਸਮਾਂ ਇਹ ਚੱਲਦਾ ਰਿਹਾ ਸੀ?
ਤੁਸੀਂ ਦੇਖ ਲਓ ਜੀ, ਮੈਨੂੰ ਤਕਰੀਬਨ 5 ਕੁ ਵਜੇ ਦਾ ਟਾਈਮ ਸੀ ਅਤੇ 9:30 ਵਜੇ ਛੱਡਿਆ। ਕਿਤੇ ਉਸ ਕਮਰੇ 'ਚ ਲੈ ਜਾਂਦੇ ਸੀ, ਕਿਤੇ ਚਾਰ ਵਾਰੀ ਤਾਂ ਮੇਰੇ 'ਤੇ ਲੋਹਣੀਆਂ ਲੈ ਕੇ ਆਇਆ ਇਹ ਬੰਦਾ, ਚਾਰ ਵਾਰੀ।
ਅੱਛਾ।
ਜਿਵੇਂ ਕੋਈ ਮੈਂ ਬਹੁਤ ਤਕੜਾ ਮੁਜਰਮ ਹੋਵਾਂ ਨਾ, ਮਸਾਂ ਇਹਦੇ ਹੱਥ ਲੱਗਿਆ ਹੋਵਾਂ, ਚਾਰ ਵਾਰੀ ਮੇਰੇ 'ਤੇ ਲੋਹਣੀਆਂ ਲੈ ਲੈ ਕੇ ਮੈਨੂੰ ਇਹਨੇ ਕੁੱਟਿਆ ਮਨਜੀਤ ਸਿੰਘ ਨੇ।
ਹਾਂ, ਮਨਜੀਤ ਸਿੰਘ ਨੇ।
ਅਖੀਰੀ ਮੈਂ ਬਿਲਕੁਲ ਹਾਰ ਗਿਆ, ਬਿਲਕੁਲ ਢਹਿ ਢੇਰੀ ਹੋ ਗਿਆ ਅਤੇ ਪਰ ਇਹ ਮੈਨੂੰ ਛੱਡਣ ਦੇ ਵਿੱਚ ਆ ਨਹੀਂ ਰਿਹਾ ਸੀ।
ਹਾਂ
ਪਹਿਲਾਂ ਤਾਂ ਇਹ ਕਹਿੰਦਾ ਇਹਨੂੰ ਪਾਣੀ ਤੱਕ ਨਹੀਂ ਪਿਆਉਣਾ, ਬਾਅਦ 'ਚ ਮੈਨੂੰ ਧੱਕੇ ਨਾਲ ਪਤਾ ਨਹੀਂ ਕਿਉਂ ਪਾਣੀ ਪਿਆ ਰਹੇ ਸੀ, ਪਰ ਮੈਂ ਪਾਣੀ ਪੀਤਾ ਨਹੀਂ। ਮੈਨੂੰ ਇੱਦਾਂ ਹੋ ਗਿਆ ਵੀ ਇਹ ਮੈਨੂੰ ਪਾਣੀ 'ਚ ਪਾ ਕੇ ਕੁਛ ਦੇ ਰਿਹਾ, ਵੀ ਕਿਤੇ ਕੋਈ ਨਸ਼ਾ ਦੇ ਦੇ ਜਾਂ ਕੁਛ ਹੋਰ ਕਰ ਦੇ। ਮੈਂ ਪਾਣੀ ਪੀਤਾ ਨਹੀਂ, ਇੱਕ ਘੁੱਟ ਭਰ ਕੇ ਮੈਨੂੰ ਦਿਮਾਗ ਨੇ ਮੇਰੇ ਨੇ ਕੰਮ ਕੀਤਾ, ਮੈਂ ਪਾਣੀ ਪਾਸੇ ਕਰਤਾ।
ਹਾਂ। ਹੂੰ।
ਵੀ ਮੈਂ ਕਿਹਾ ਪਹਿਲਾਂ ਤਾਂ ਇਹ ਕਹਿੰਦਾ ਸੀ ਪਾਣੀ ਨਹੀਂ ਦੇਣਾ, ਹੁਣ ਧੱਕੇ ਨਾਲ ਪਾਣੀ ਪਿਆ ਰਿਹਾ ਮੈਨੂੰ।
ਕਿਹੜੀ ਤਾਰੀਖ ਦੀ ਗੱਲ ਆ ਜੀ ਇਹ?
ਇਹ 30 ਤਰੀਕ ਦਿਨ ਸ਼ੁੱਕਰਵਾਰ ਦੀ ਗੱਲ ਹੈ ਜੀ।
ਤੇ ਫਿਰ ਤੁਸੀਂ ਇਸ ਚੀਜ਼ ਦਾ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਇਹ ਚੀਜ਼ ਲਿਆਂਦੀ ਵੀ ਐਸਾ ਕੁਝ ਮੇਰੇ ਨਾਲ ਹੋਇਆ ਭਾਈ?
ਸਾਰਾ ਕੁਛ ਉਹਨਾਂ ਦੇ ਧਿਆਨ 'ਚ ਹੈ ਜੀ।
ਹਾਂ।
ਕੱਲ੍ਹ DIG ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਏ ਆ, ਉਹਨਾਂ ਦੇ ਬਿਲਕੁਲ ਧਿਆਨ ਦੇ ਵਿੱਚ ਸੀ। ਕਹਿੰਦਾ ਸ਼ੁੱਕਰਵਾਰ ਵਾਲੀ ਘਟਨਾ? ਮੈਂ ਕਿਹਾ ਹਾਂਜੀ, ਸ਼ੁੱਕਰਵਾਰ ਵਾਲੀ ਘਟਨਾ ਜੀ।
ਹੂੰ ਹੂੰ।
ਤੇ ਪਰ ਦੇਖੋ ਹੁਣ ਕੀ ਕਾਰਵਾਈ ਕਰਦੇ ਆ, ਕੀ ਨਹੀਂ ਕਰਦੇ।
ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਧਰਵਾਸਾ ਤੁਹਾਨੂੰ ਦਿੱਤਾ ਗਿਆ ਕਿ ਕਿਹਦੇ ਵੱਲੋਂ ਦਿੱਤਾ ਗਿਆ ਸੀ?
ਕੋਈ ਧਰਵਾਸਾ ਨਹੀਂ ਜੀ। ਦੇਖੋ DSP ਸਾਹਿਬ ਆਏ ਸੀ, ਕਹਿੰਦੇ ਵੀ ਇਹਨੂੰ ਲਾਈਨ ਹਾਜ਼ਰ ਕਰਾਂਗੇ ਅਤੇ ਇਹ 'ਤੇ ਬਣਦੀ ਕਾਰਵਾਈ ਕਰਾਂਗੇ ਅਸੀਂ, ਪਰ ਉਹ ਮੈਂ ਸੁਣਿਆ ਵਰਧਮਾਨ ਚੌਂਕੀ ਦੇ ਵਿੱਚ ਹੀ ਫਿਰਦਾ ਰਹਿੰਦਾ ਹਾਲੇ ਵੀ।
ਹੂੰ ਹੂੰ ਅੱਛਾ।
ਹਾਂਜੀ, ਕੱਲ੍ਹ ਵੀ ਉਹ ਵਰਧਮਾਨ ਚੌਂਕੀ ਦੇ ਵਿੱਚ ਹੀ ਸੀਗਾ ਅਤੇ ਉਹ ਤਕਰੀਬਨ ਉੱਥੇ ਹੀ ਫਿਰਦਾ ਰਹਿੰਦਾ ਜੀ ਉਹ ਚੌਂਕੀ।
ਹਾਂ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਜਿਹੜੀ ਨਹੀਂ ਹੋਈ?
ਨਹੀਂ ਹੋਈ ਜੀ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਜੀ ਐਸੇ ਬੰਦੇ ਨੂੰ ਨੌਕਰੀ ਤੋਂ ਉਤਾਰਿਆ ਜਾਵੇ ਤਾਂ ਜੋ ਹੋਰ ਪੁਲਿਸ ਮੁਲਾਜ਼ਮਾਂ ਨੂੰ ਜਾਂ ਧੱਕਾ ਕਰਨ ਵਾਲਿਆਂ ਨੂੰ ਪਤਾ ਲੱਗੇ ਵੀ ਆਮ ਬੰਦਿਆਂ ਨਾਲ ਕਿਉਂ ਧੱਕਾ ਕਰਦੇ ਹੋ ਤੁਸੀਂ।
ਹੂੰ
ਨਾਲੇ ਇਹ ਜਿਹੜੇ ਚਿੱਟਾ ਵੇਚਣ ਵਾਲੇ ਇਹਨਾਂ ਨੂੰ ਪਤਾ ਲੱਗ ਜੇ, ਥੋੜ੍ਹਾ ਜਿਹਾ ਸ਼ਹਿਰ ਨੂੰ, ਬਠਿੰਡੇ ਨੂੰ ਕੋਈ ਰਾਹਤ ਮਿਲੇ ਕੋਈ।
ਹੂੰ ਤੁਹਾਨੂੰ ਫਿਰ ਜਿਵੇਂ ਜਦੋਂ ਤੋਂ ਕੁੱਟਮਾਰ ਤੁਹਾਡੇ ਨਾਲ ਹੁੰਦੀ ਰਹੀ, ਫਿਰ ਤੁਹਾਨੂੰ ਕੁੱਟਮਾਰ ਕਰਨੋਂ ਹਟੇ ਕਿਸ ਵੇਲੇ ਤੁਸੀਂ ਬੇਸੁੱਧ ਹੋ ਗਏ ਜਾਂ ਕਿਹੜੀ ਕਦੋਂ ਕਦੋਂ ਹਟੇ?
ਮੈਂ ਬਿਲਕੁਲ ਬੇਸੁੱਧ ਹੀ ਸੀਗਾ ਜੀ, ਮੈਨੂੰ ਬਹੁਤ ਜ਼ਿਆਦਾ ਕੁੱਟੀ ਜਾਂਦੇ ਸੀ।
ਹਾਂ
ਜਦੋਂ ਉੱਥੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ, ਮੇਰੇ ਦੋਸਤ ਨੇ ਅਤੇ ਮੇਰੇ ਬ੍ਰਦਰ, ਉਹ ਜਦੋਂ ਉੱਥੇ ਪਹੁੰਚ ਗਏ ਅਤੇ ਉਦੋਂ ਬਾਅਦ ਉਹ ਕਹਿੰਦੇ ਇਹਨਾਂ ਦੇ ਬੰਦੇ ਆ ਗਏ, ਇਹਨਾਂ ਦੇ ਬੰਦੇ ਆ ਗਏ, ਰਹਿਣ ਦਿਓ।
ਹਾਂ ਹੂੰ ਹੂੰ
ਫਿਰ ਉਦੋਂ ਮੈਨੂੰ ਛੱਡਿਆ, ਪਰ ਉਦੋਂ ਬਾਅਦ ਜਦੋਂ ਇਕੱਠ ਹੋਣਾ ਸ਼ੁਰੂ ਹੋ ਗਿਆ, ਮੈਨੂੰ ਉਸ ਕਮਰੇ 'ਚੋਂ ਮਗਰ 3-4 ਕਮਰੇ ਆ, ਕਿਤੇ ਉਸ ਕਮਰੇ 'ਚ ਬਿਠਾ ਦਿੰਦੇ ਸੀ, ਕਦੇ ਦੂਜੇ ਕਮਰੇ 'ਚ ਬਿਠਾ ਦਿੰਦੇ ਸੀ।
ਹੂੰ ਹੂੰ
ਰਾਤ ਨੂੰ 9:30 ਵਜੇ ਤੱਕ ਇਸ ਤਰ੍ਹਾਂ ਕਰਦੇ ਰਹੇ। ਫਿਰ ਜਦੋਂ ਸਾਰੀ ਪਬਲਿਕ ਇਕੱਠੀ ਹੋ ਗਈ, ਫਿਰ ਇਹ ਚੌਂਕੀ ਇੰਚਾਰਜ ਭੱਜ ਗਿਆ ਸੀ ਉੱਥੋਂ ਗੱਡੀ ਲੈ ਕੇ।
ਹੂੰ ਹੂੰ ਹੂੰ
ਉਹਨਾਂ ਨੇ ਸਾਰਿਆਂ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਉੱਥੇ ਪੱਤਰਕਾਰ ਆ ਗਏ ਸੀ, ਸ਼ਾਇਦ ਮੈਨੂੰ ਨਾਮ ਨਹੀਂ ਯਾਦ ਉਹਨਾਂ ਦਾ, ਜਿਹੜੇ ਕੀ ਹਾਲ ਮੇਰੇ ਸ਼ਹਿਰ ਵਾਲੇ, ਉਹ ਆ ਗਏ ਸੀਗੇ ਉੱਥੇ।
ਹਾਂ ਹਾਂ ਹੂੰ
ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ ਪਰ ਉਹ ਰੁਕਿਆ ਨਹੀਂ। ਫਿਰ ਉਹ ਤੋਂ ਬਾਅਦ SHO ਸਾਹਿਬ ਆ ਗਏ, ਫਿਰ DSP ਸਾਹਿਬ ਆ ਗਏ। DSP ਸਾਹਿਬ ਨੇ ਆ ਕੇ ਮੈਨੂੰ ਪੁੱਛਿਆ, ਕਹਿੰਦੇ ਬਾਈ ਤੁਹਾਡੀ ਪੱਗ ਕਿੱਥੇ ਆ?
ਹੂੰ
ਮੈਂ ਕਿਹਾ ਪੱਗ ਮਨਜੀਤ ਸਿੰਘ ਕੋਲੇ ਆ, ਕਿਉਂਕਿ ਉਹ ਕਹਿੰਦਾ ਸੀ ਮੈਂ ਪੱਗ ਦਿੰਦਾ ਨਹੀਂ ਗਾ।
ਹਾਂ। ਅੱਛਾ।
ਅਤੇ ਜਦੋਂ ਮੈਂ ਉਹਨਾਂ ਨੂੰ ਦੱਸੀ ਸੀ ਘਟਨਾ, ਉਹ ਕਹਿੰਦੇ ਵੀ ਪੱਗ ਲੈ ਕੇ ਆਓ।
ਹੂੰ
ਪੱਗ ਦੇ ਉੱਤੇ ਬੂਟਾਂ ਦੇ ਨਿਸ਼ਾਨ ਸੀ, ਉਹ ਵੀ ਮੈਂ ਸਾਰੀ ਪਬਲਿਕ ਨੂੰ ਅਤੇ DSP ਸਾਹਿਬ ਨੂੰ ਦਿਖਾ ਦਿੱਤਾ ਸੀ। ਮੈਂ ਕਿਹਾ ਜੀ ਮੈਂ ਝੂਠ ਨਹੀਂ ਬੋਲਦਾ, ਆਹ ਦੇਖ ਲਓ ਉਹਦੇ ਬੂਟਾਂ ਦੇ ਨਿਸ਼ਾਨ ਮੇਰੀ ਪੱਗ 'ਤੇ।
ਓਕੇ।
ਅਤੇ ਪਰ ਉਹਨਾਂ ਨੇ ਆਖਿਆ ਜੀ ਮੈਂ ਮੇਰੀ ਚੌਂਕੀ ਦੇ ਵਿੱਚ ਇਹ ਕੰਮ ਹੋਇਆ, ਮੈਂ ਮਾਫੀ ਚਾਹੁੰਦਾ, ਮੈਂ ਇਹ 'ਤੇ ਕਾਰਵਾਈ ਕਰੂੰਗਾ, ਪਰ ਕੀਤੀ ਨਹੀਂ ਕੋਈ ਕਾਰਵਾਈ ਉਹਨਾਂ ਨੇ।
DSP ਸਾਹਿਬ ਨੇ ਧਰਵਾਸਾ ਜ਼ਰੂਰ ਦਿੱਤਾ ਸੀ।
ਧਰਵਾਸਾ ਦਿੱਤਾ ਸੀ, ਪਰ ਮੈਨੂੰ ਲੱਗਦਾ ਨਹੀਂ ਵੀ ਉਹਨਾਂ ਨੇ ਕੋਈ ਕਾਰਵਾਈ ਕੀਤੀ ਹੈ।
ਜਿਵੇਂ ਤੁਸੀਂ ਕਿਹਾ ਬੂਟਾਂ ਨਾਲ, ਫਿਰ ਪੈਰਾਂ ਨਾਲ ਵੀ ਕਿ ਪੱਗ ਨੂੰ ਲਤੜਿਆ ਗਿਆ ਪੈਰਾਂ ਨਾਲ?
ਪੈਰਾਂ ਨਾਲ ਲਤੜਿਆ ਗਿਆ ਜੀ ਉਹਦੇ ਉੱਤੇ ਨਾ, ਪੱਗ ਦੇ ਉੱਤੇ, ਕਿਉਂਕਿ ਮੈਂ ਤਾਂ ਬਿਲਕੁਲ ਬੌਂਦਲ ਗਿਆ ਸੀ ਜਦੋਂ ਇੰਨੇ ਜਾਣੇ ਪੈ ਜਾਣ, ਕੁੱਟਣ ਪੈ ਜਾਣ ਜੀ, ਕੀ ਹੋਈ ਜਾਂਦਾ ਕੀ ਨਹੀਂ, ਮੈਨੂੰ ਸਮਝ ਹੀ ਨਹੀਂ ਆ ਰਹੀ ਸੀ।
ਹਾਂ। ਹੂੰ ਹੂੰ
ਪਰ ਉਹ ਜਦੋਂ ਲਾਸਟ 'ਤੇ ਉਹਨਾਂ ਨੇ ਮੈਨੂੰ ਪੱਗ ਦਿੱਤੀ ਆ ਵੀ ਪੱਗ ਬੰਨ੍ਹ ਲਓ ਤੁਸੀਂ, ਅਤੇ ਪੱਗ ਦੇ ਉੱਤੇ ਬੂਟਾਂ ਦੇ ਨਿਸ਼ਾਨ ਮੈਂ DSP ਸਾਹਿਬ ਨੂੰ ਅਤੇ ਪਬਲਿਕ ਨੂੰ ਦਿਖਾਏ ਸੀਗੇ।
ਹੂੰ ਓਕੇ।
ਹਾਂਜੀ, ਬਿਲਕੁਲ ਜੀ, ਉਹਦੇ ਸਾਰਾ ਨਿਸ਼ਾਨ ਪੱਗ ਦੇ ਉੱਤੇ ਸਾਰੇ ਨਿਸ਼ਾਨ ਸੀਗੇ, ਪੱਗ ਉਹਦੇ ਬੂਟਾਂ ਦੇ ਨਿਸ਼ਾਨ।
ਇਹ ਦਿਖਾਏ ਸੀ ਤੇ ਉਹ ਐਜ਼ it is ਉਹ ਸਾਰਾ ਕੁਝ ਸੀਗਾ। ਤਾਂ ਮਤਲਬ ਫਿਰ ਹੁਣ ਇਹ ਹੋਣ ਲੱਗਾ ਕਿ ਸ਼ਿਕਾਇਤਕਰਤਾ ਨੂੰ ਹੀ ਪੁਲਿਸ ਫੜ ਕੇ ਕੁੱਟਣ ਲੱਗ ਗਈ।
ਬਿਲਕੁਲ ਜੀ, ਬਿਲਕੁਲ। ਬਾਕੀ ਜਿਹੜੀ ਗੱਲ ਆ ਵੀ ਚਿੱਟੇ ਦੇ ਖਿਲਾਫ ਤਾਂ ਇਹ ਬੋਲਣ ਹੀ ਨਹੀਂ ਦਿੰਦੇ, ਵੀ ਜੇ ਕੋਈ ਆਵਾਜ਼ ਕੱਢੂਗਾ ਵੀ ਇੱਥੇ ਚਿੱਟਾ ਵਿਕਦਾ ਜਾਂ ਇੱਥੇ ਨਸ਼ਾ ਵਿਕਦਾ, ਤਾਂ ਉਹਦੇ ਨਾਲ ਇਹ ਬੁਰੀ ਕਰਨਗੇ।
ਹਾਂ ਹਾਂ
ਅਤੇ ਮੈਂ ਤਾਂ ਦੇਖੋ ਜੀ, ਮੈਂ ਤਾਂ ਮਾਫੀ ਚਾਹੁੰਦਾ, ਮੈਂ ਬੇਨਤੀ ਕਰਦਾ ਵੀ ਕੋਈ ਚਿੱਟੇ ਦੇ ਖਿਲਾਫ ਬੋਲੂਗਾ ਤਾਂ ਪਹਿਲਾਂ ਆਪਦਾ ਸੋਚ ਲਵੇ ਵੀ ਜੋ ਮੇਰਾ ਹਾਲ ਹੋਇਆ ਉਹਦਾ ਵੀ ਇਹੀ ਹਾਲ ਹੋਊਗਾ।
ਹੂੰ ਹੂੰ ਹੂੰ।
DSP sir, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ੁੱਕਰਵਾਰ ਨੂੰ ਵਰਧਮਾਨ ਚੌਂਕੀ ਦੇ ਵਿੱਚ ਇੱਕ ਸ਼ਿਕਾਇਤਕਰਤਾ ਦੇ ਨਾਲ ASI Manjeet Singh ਹੋਰਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀ, ਉਸ ਮਸਲੇ 'ਚ ਕੀ ਕਾਰਵਾਈ ਹੋਈ ਹੈ ਜੀ?
ਉਹਨੂੰ ਜੀ ਮਨਜੀਤ ਸਿੰਘ ਨੂੰ ਲਾਈਨ ਹਾਜ਼ਰ ਕਰ ਦਿੱਤਾ ਹੈਗਾ।
ਜੀ।
ਉਹਦੀ ਵੱਖਰੇ ਤੌਰ ਤੇ ਉਹਦੀ ਇਨਕੁਆਇਰੀ ਹੋ ਰਹੀ ਹੈ ਜੀ ਵੀ ਕੀ ਹੋਇਆ।
ਉਹ ਹੋਰ ਵੀ ਸੀ ਉਹਦੇ ਨਾਲ ਕੋਈ ਨਾਲ ਜਾਂ ਇਕੱਲੇ ਹੀ ਸੀ?
ਨਹੀਂ, ਫਿਲਹਾਲ ਐਲੀਗੇਸ਼ਨ ਤਾਂ ਇਕੱਲੇ ਤੇ ਹੀ ਲੱਗੀ ਸੀ ਜਦੋਂ ਮੌਕੇ ਤੇ ਗਏ ਹਾਂ ਅਸੀਂ।
ਠੀਕ ਹੈ ਜੀ, ਓਕੇ ਜੀ। ਠੀਕ
ਬਾਕੀ ਉਹਦੀ ਵੈਰੀਫਾਈ ਪ੍ਰੋਪਰ ਉਹਦੀ ਜਿਹੜੀ ਇਨਕੁਆਇਰੀ ਕਰ ਰਹੇ ਹਾਂ ਜੀ।
ਠੀਕ ਹੈ ਜੀ, thank you so much sir.